ਪੰਜਾਬ 'ਚ ਚੜ੍ਹਿਆ ਕਹਿਰਵਾਨ ਪਾਣੀ ਹੌਲੀ-ਹੌਲੀ ਉਤਰ ਰਿਹਾ ਹੈ, ਪਰ ਸਿਆਸੀ ਪਾਰਾ ਹੈ ਕਿ ਇਹਨੇ ਕਦੇ ਉਤਰਨਾ ਨਹੀਂ। ਬੜਾ ਵੱਡਾ ਭੇੜ ਚੱਲ ਰਿਹਾ ਹੈ ਸੂਬਾ ਸਰਕਾਰ ਅਤੇ ਕੇਂਦਰ ਸਰਕਾਰ ਦੇ ਦਰਮਿਆਨ। ਇਹਦੇ ਬਿੰਦੂ ਕਈ ਨੇ, ਮੁਆਵਜ਼ੇ ਤੋਂ ਲੈ ਕੇ ਇਲੀਗਲ ਮਾਈਨਿੰਗ ਤੱਕ। ਅਸੀਂ ਅੱਜ ਕੇਂਦਰਿਤ ਰਹਿਣਾ ਹੈ ਇਲੀਗਲ ਮਾਈਨਿੰਗ ਦੇ ਮਾਮਲੇ ਦੇ ਵਿੱਚ। ਬਈ ਗੱਲ ਇਹ ਆ ਕਿ ਸ਼ਿਵਰਾਜ ਸਿੰਘ ਚੌਹਾਨ, ਕੇਂਦਰੀ ਖੇਤੀ ਮੰਤਰੀ, ਪਿਛਲੇ ਦਿਨੀਂ ਜਦੋਂ ਪੰਜਾਬ ਦੇ ਦੌਰੇ ਤੇ ਆਏ ਸਨ ਤਾਂ ਉਹਨਾਂ ਨੇ ਪਜਾਮਾ ਗੋਡਿਆਂ ਤੇ ਕਰਕੇ ਫਿਰ ਹੱਥ 'ਚ ਝੋਨਾ ਫੜ ਕੇ ਕੁਝ ਤਸਵੀਰਾਂ ਖਿਚਾਈਆਂ, ਕੁਝ ਵੀਡੀਓ ਬਣਵਾਈਆਂ ਤੇ ਉਸ ਤੋਂ ਬਾਅਦ ਉਹ ਰਵਾਨਗੀ ਪਾ ਗਏ। ਪਰ ਜਾਂਦੇ ਜਾਂਦੇ ਉਹ ਤਰਥੱਲੀ ਮਚਾ ਕੇ ਕਹਿੰਦੇ ਕਿ ਭਾਈ ਹੜ੍ਹਾਂ ਦਾ ਵੱਡਾ ਕਾਰਨ ਇਲੀਗਲ ਮਾਈਨਿੰਗ ਆ। ਜਿਵੇਂ ਸਾਡੇ ਵਾਲਿਆਂ ਨੇ ਗੱਲ ਸੁਣੀ ਤੇ ਗਲ ਪੈ ਗਏ। ਇਹ ਕਹਿੰਦੇ ਕਿ ਭਾਈ ਇਦਾਂ ਕਿੱਦਾਂ, ਸਾਡੇ ਵੱਲ ਤੇ ਸਭ ਕੁਝ ਓਕੇ ਆ, ਫੁੱਲ ਰਿਪੋਰਟਾਂ ਓਕੇ ਤੇਰੇ ਯਾਰ ਦੀਆਂ, ਇੱਥੇ ਇਦਾਂ ਦੀਆਂ ਚੀਜ਼ਾਂ ਨਹੀਂ ਚੱਲਦੀਆਂ, ਤੁਸੀਂ ਜਾਓ, ਇੱਥੇ ਇਨਕਲਾਬ ਆ ਚੁੱਕਾ ਹੈ, ਇੱਥੇ ਸਿੱਖਿਆ ਕ੍ਰਾਂਤੀ ਤੋਂ ਲੈ ਕੇ ਨਸ਼ਿਆਂ ਵਿਰੁੱਧ ਯੁੱਧ ਜਿਹੜੇ ਆ ਉਹ ਸਫਲਤਾਪੂਰਵਕ ਲੜੇ ਜਾ ਚੁੱਕੇ, ਸਭ ਕੁਝ ਓਕੇ ਹੈ, ਤੁਸੀਂ ਇਦਾਂ ਦੀਆਂ ਗੱਲਾਂ ਨਾ ਕਰੋ, ਨਾ ਬਾਬਾ ਨਾ। ਪਰ ਹੁਣ ਇਸ ਦਰਮਿਆਨ ਅਸੀਂ ਇਸ ਗੱਲ ਦਾ ਨਿਤਾਰਾ ਕਿਸ ਤਰ੍ਹਾਂ ਕਰੀਏ? ਸਾਡੇ ਸਾਹਮਣੇ ਇੱਕ ਵਾਜਬ ਤੇ ਵੱਡਾ ਸਵਾਲ ਆ। ਤਾਂ ਖੈਰ ਅਸੀਂ ਇੱਥੇ ਪੰਜਾਬ ਸਰਕਾਰ ਦਾ ਇੱਕ ਦਸਤਾਵੇਜ਼ ਚੱਕਾਂਗੇ, ਉਹ ਤੁਹਾਡੇ ਸਾਹਮਣੇ ਤੁਹਾਡੀ ਕਚਹਿਰੀ 'ਚ ਵੀ ਰੱਖਾਂਗੇ, ਯਾਨੀ ਇਸ ਨੂੰ ਸਕਰੀਨ ਤੇ ਅਸੀਂ ਨਸ਼ਰ ਕਰ ਦੇਵਾਂਗੇ। ਇਹਦੇ ਵਿੱਚ ਜਿਹੜਾ ਡਾਟਾ ਹੈ ਇਹ ਇੱਕ ਅਪ੍ਰੈਲ ਵੀਹ ਸੌ ਪੱਚੀ, ਜਦੋਂ ਆਪਣਾ ਵਿੱਤ ਵਰ੍ਹਾ ਸ਼ੁਰੂ ਹੁੰਦਾ ਹੈ, ਉਹਦੇ ਤੋਂ ਲੈ ਕੇ ਅੱਠ ਨੌ ਵੀਹ ਸੌ ਪੱਚੀ ਤੱਕ ਦਾ ਡਾਟਾ ਹੈ। ਮੇਰਾ ਡਾਟਾ ਨਹੀਂ ਹੈ, ਇਹਨਾਂ ਦਾ ਆਪਣਾ ਪੱਤਰ ਹੈ ਜਿਹੜਾ ਤੁਸੀਂ ਵੇਖ ਰਹੇ ਹੋ। ਇਹਦੇ ਵਿੱਚ ਕਾਨੂੰਨੀ ਤੌਰ ਤੇ ਜਿਹੜੀ ਮਾਈਨਿੰਗ ਹੁੰਦੀ ਹੈ, ਯਾਨੀ ਰੇਤਾ ਬਜਰੀ, ਜਿਹੜੀਆਂ ਲੀਗਲ ਸਾਈਟਾਂ ਨੇ ਉਹਦੇ ਤੋਂ ਜੋ ਮਾਲੀਆ ਪ੍ਰਾਪਤੀ ਆ, ਜੋ ਪੈਸੇ ਆਏ ਆ, ਉਹ ਨੇ ਬਾਰਾਂ ਦਸ਼ਮਲਵ ਸਤਾਹਠ ਕਰੋੜ। ਠੀਕ ਹੈ ਜੀ, ਬਾਰਾਂ ਦਸ਼ਮਲਵ ਸਤਾਹਠ ਕਰੋੜ। ਪਰ ਜੋ ਗੈਰ ਕਾਨੂੰਨੀ ਮਾਈਨਿੰਗ ਤੋਂ ਮਾਲੀਆ ਪ੍ਰਾਪਤ ਹੋਇਆ ਹੈ ਉਹ ਹੈ ਪਚਵੰਜਾ ਦਸ਼ਮਲਵ ਸੰਤਾਲੀ ਕਰੋੜ। ਆਪਾਂ ਇੱਕ ਘਟਾ ਦਿੰਨੇ ਆ, ਚਲੋ ਛਿਆਲੀ ਕਰ ਦਿੰਨੇ ਆ, ਕੋਈ ਭੁਲੇਖਾ ਵੀ ਪੈ ਜਾਂਦਾ ਹੈ, ਪਰ ਇਹਨਾਂ ਦੇ ਦਸਤਾਵੇਜ਼ ਦੇ ਮੁਤਾਬਕ ਇਹ ਹੈਗਾ ਪਚਵੰਜਾ ਪੁਆਇੰਟ ਸੰਤਾਲੀ ਕਰੋੜ। ਹੁਣ ਅੱਜ ਕੱਲ੍ਹ ਰਿਚ ਕਲਾਸ, ਐਲੀਟ ਕਲਾਸ ਕਰੋੜ ਨੂੰ ਸੀ ਆਰ ਕਹਿਣ ਲੱਗ ਪਈ ਆ, ਪਰ ਅਸੀਂ ਅਸੀਂ ਤੇ ਕਰੋੜ ਹੀ ਕਹਿਣਾ ਬਾਈ। ਅੱਛਾ, ਹੁਣ ਅੱਗੇ ਇਸ ਗੱਲ ਨੂੰ ਆਪਾਂ ਇਉਂ ਤੋਰਾਂਗੇ ਕਿ ਜੋ ਇਹ ਗੈਰ ਕਾਨੂੰਨੀ ਮਾਈਨਿੰਗ ਤੋਂ ਮਾਲੀਆ ਪ੍ਰਾਪਤ ਹੁੰਦਾ ਕਿਵੇਂ ਹੁੰਦਾ ਤੇ ਕਿਵੇਂ ਇਹਦੇ ਵਿੱਚ ਖੇਡ ਚੱਲਦੀ ਹੈ ਤੇ ਕਿਵੇਂ ਅਸੀਂ ਇਸ ਖੇਡ ਚੋਂ ਜੇ ਪਾਸੇ ਹੋ ਕੇ ਇਮਾਨਦਾਰੀ ਨਾਲ ਕੰਮ ਕਰੀਏ ਤੇ ਕਮਾਈ ਕਰ ਸਕਦੇ ਹਾਂ। ਦੋ ਤਿੰਨ ਗੱਲਾਂ ਨੇ, ਵੀਡੀਓ ਕੋਈ ਜ਼ਿਆਦਾ ਲੰਬਾ ਖਿੱਚਣਾ ਨਹੀਂ। ਹੁਣ ਦੇਖੋ ਇਹ ਕਿਵੇਂ ਖੇਡ ਚੱਲਦੀ ਹੈ ਕਿ ਜੋ ਇਹਨਾਂ ਨੇ ਪੈਸਾ ਵਿਖਾਇਆ ਕਿ ਅਸੀਂ ਲੀਗਲ ਮਾਈਨਿੰਗ ਦੇ ਮੁਕਾਬਲੇ ਇਲੀਗਲ ਮਾਈਨਿੰਗ ਚੋਂ ਕਈ ਗੁਣਾ ਵਧੇਰੇ ਮਾਲੀਆ ਪ੍ਰਾਪਤ ਕੀਤਾ, ਤਾਂ ਉਹਦੇ 'ਚ ਕੀ ਹੈ ਕਿ ਪੰਜ ਰੁਪਏ ਬੇਸ ਪ੍ਰਾਈਸ ਗਿਣ ਲਓ, ਉਹਦੇ ਉੱਤੇ ਇਹਨਾਂ ਨੇ ਇੱਕ ਰੁਪਈਆ ਪੰਜੀ ਪੈਸੇ ਯਾਨੀ ਸਵਾ ਰੁਪਈਏ ਰਾਇਲਟੀ ਲੈ ਲਈ ਤੇ ਬਣਾਤਾ ਛੇ ਰੁਪਈਏ ਪੰਜੀ ਪੈਸੇ। ਗੈਰ ਕਾਨੂੰਨੀ ਤੋਂ ਉਹ ਬਣ ਗਿਆ ਕਾਨੂੰਨੀ। ਠੀਕ ਹੈ ਜੀ।
ਹੁਣ ਮਤਲਬ ਕਿ ਸਿੰਪਲ ਫੰਡਾ ਹੈ ਕਿ ਤੁਸੀਂ ਕੋਈ ਮੰਨ ਲਓ ਸਾਲ ਭਰ ਚੋਰੀ ਕੀਤੀ ਹੋਵੇ, ਮੈਂ ਕੀਤੀ ਹੋਵੇ ਜਾਂ ਕਿਸੇ ਸੈਂਡ ਦੇ ਵਪਾਰੀ ਨੇ, ਕਿਸੇ ਮੌਕੇ ਤੇ ਉਹਨੂੰ ਕਰਨਾ ਪਵੇ ਕਿ ਹਾਂ ਭਾਈ ਇੰਨਾ ਕੁ ਭਰ, ਯਾਨੀ ਜਿੰਨੀ ਕੁ ਚੋਰੀ ਫੜੀ ਗਈ ਆ, ਭਾਵੇਂ ਉਹਨੇ ਸਾਲ ਜਿੰਨੀਆਂ ਮਰਜ਼ੀ ਚੋਰੀਆਂ ਕੀਤੀਆਂ ਹੋਣ, ਕਿ ਇਹਦੇ ਵਿੱਚ ਇੰਨਾ ਕੁ ਜੁਰਮਾਨਾ ਭਰ ਤੇ ਨਿਕਲ, ਸਾਰਾ ਕੁਝ ਤੇਰਾ ਅਸੀਂ ਲੀਗਲਾਈਜ਼ਡ ਕਰ ਦਿਆਂਗੇ। ਖੈਰ, ਪਰ ਪੈਨਲਟੀਆਂ ਪਾਉਣ ਦਾ ਵੀ ਇੱਕ ਫਾਰਮੂਲਾ ਤੈਅ ਕੀਤਾ ਗਿਆ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਵੱਲੋਂ। ਹਾਲਾਂਕਿ ਮੈਂ ਇਸ ਦੇ ਵਿੱਚ ਥੋੜਾ ਮਤ ਭਿੰਨ ਰੱਖਦਾ ਹਾਂ, ਮੇਰਾ ਆਪਣਾ ਵਿਚਾਰ ਥੋੜਾ ਵੱਖਰਾ ਹੈ ਕਿ Supreme Court, High Court, N G T ਜੋ ਇਸ ਚੀਜ਼ਾਂ ਸੋਚਦੇ ਆ ਨਾ, ਦਰ ਹਕੀਕੀ ਚੀਜ਼ਾਂ ਧਰਾਤਲ ਤੇ ਉਲਟ ਵੀ ਹੁੰਦੀਆਂ ਨੇ। ਸਟੇ ਲੈਣ, ਸਟੇ ਦੇਣ ਦੀ ਖੇਡ ਬਹੁਤ ਲੰਬੀ ਹੈ ਤੇ ਬਹੁਤ ਗੁੰਝਲਦਾਰ ਹੈ। ਸਾਡੇ ਲੋਕਾਂ ਨੂੰ ਇਹਨਾਂ ਚੀਜ਼ਾਂ ਤੇ ਥੋੜਾ ਜਿਹਾ ਹੋਰ ਕੰਨ ਧਰਨ ਦੀ ਲੋੜ ਆ, ਅੱਖ ਰੱਖਣ ਦੀ ਲੋੜ ਆ। ਦਰਅਸਲ ਕੀ ਹੈ ਕਿ ਜੋ ਜੁਰਮਾਨਾ ਪਾਇਆ ਜਾਂਦਾ, ਮਤਲਬ ਕਿ ਇਲੀਗਲ ਮਾਈਨਿੰਗ ਦੇ ਮਾਮਲੇ ਦੇ ਵਿੱਚ ਹੈ, ਉਹ ਇੱਕ ਫਾਰਮੂਲੇ ਦੇ ਤਹਿਤ ਪਾਇਆ ਜਾਂਦਾ ਹੈ। ਫਾਰਮੂਲਾ ਕੀ ਹੈ? Base price plus royalty plus penalty. ਇਹ ਦੋ ਤਰ੍ਹਾਂ ਦੀ ਹੁੰਦੀ ਹੈ, ਉਹਨੂੰ ਛੱਡ ਦਿਓ, ਟੈਕਨੀਕਲੀ ਆ ਇਹ ਚੀਜ਼ਾਂ ਤੇ ਆਪਾਂ ਇਹਨੂੰ ਤਕਨੀਕੀ ਤੌਰ ਤੇ ਛੱਡ ਦਿੰਦੇ ਆ ਛੋਣਾ। ਇਹ ਦੋ ਤਰ੍ਹਾਂ ਦੀ ਪੈਨਲਟੀ ਹੁੰਦੀ ਆ। ਅੱਗੇ ਇੱਕ ਹੁੰਦਾ ਐਮ ਐਮ ਡੀ ਆਰ act ਉੱਨੀ ਸੌ ਸਤਵੰਜਾ, ਯਾਨੀ Minor Mineral Development Regulated Act ਉੱਨੀ ਸੌ ਸਤਵੰਜਾ। ਇਹਦੇ ਤਹਿਤ ਤੈਅ ਕੀਤਾ ਗਿਆ ਕਿ ਉਕਤ ਐਕਟ ਦੇ ਵਿੱਚ ਐਫ ਆਈ ਆਰ ਤੇ ਜਿਹੜਾ ਉਹ ਫਾਰਮੂਲਾ ਹੈ ਉਹਦੇ ਤਹਿਤ ਵਸੂਲੀ ਹੋਏਗੀ, ਯਾਨੀ ਵਾਤਾਵਰਣ ਸੰਬੰਧੀ ਜੋ ਇੱਕ ਵਸੂਲੀ ਚੱਲਦੀ ਉਹਨੂੰ ਕੰਪਨਸੇਸ਼ਨ ਕਹਿ ਦਿੰਦੇ ਨੇ ਅੰਗਰੇਜ਼ੀ ਦੇ ਵਿੱਚ, ਕਿ ਉਹ ਬਈ ਲੈਣਾ ਜ਼ਰੂਰੀ ਆ। ਹੁਣ ਆਪਾਂ ਕੀ ਦੇਖਿਆ ਕਿ ਦੋ ਚੀਜ਼ਾਂ ਨੇ, ਗੈਰ ਕਾਨੂੰਨੀ ਯਾਨੀ ਚੋਰੀ ਫੜੀ ਗਈ ਤਾਂ ਐਮਐਮਡੀਆਰ ਐਕਟ ਅਪਲਾਈ ਹੋ ਗਿਆ, ਉਹਦੇ ਤੇ ਲਾਗੂ ਹੋ ਗਿਆ ਉੱਨੀ ਸੌ ਸਤਵੰਜਾ ਵਾਲਾ, ਐਫ ਆਈ ਆਰ, ਇੱਕ ਤੇ ਪਰਚਾ ਕੱਟਣਾ ਤੁਸੀਂ, ਦੂਜਾ ਕਿ ਉਹਦੇ ਤੇ ਵਾਤਾਵਰਣ ਕੰਪਨਸੇਸ਼ਨ ਤੁਸੀਂ ਵਸੂਲ ਕਰਨਾ ਹੈ। ਸਰ, ਇੱਥੇ ਹੀ ਝੋਲ ਹੈ ਜਨਾਬ। ਹੁਣ ਇੱਕ ਬੰਦੇ ਤੇ ਪਰਚਾ ਤੈਅ ਹੈ ਤੇ ਉਹਦੇ ਤੇ ਜੁਰਮਾਨਾ ਮੋਟਾ ਲੱਗਣਾ, ਮੋਟਾ ਕਿੱਦਾਂ ਲੱਗਣਾ ਉਹਦੇ ਤੇ ਵੀ ਆ ਜਾਈਏ। ਤਾਂ ਉਹ ਕੀ ਕਰ ਰਿਹਾ? ਉਹ ਕਹਿ ਰਿਹਾ ਕਿ ਹਜ਼ੂਰ ਸਵਾ ਰੁਪਈਆ ਲਓ, ਯਾਨੀ ਜਿਵੇਂ ਆਪਾਂ ਮੱਥਾ ਟੇਕਦੇ ਹਾਂ, ਤੇ ਉਸ ਤੋਂ ਬਾਅਦ ਮੇਰਾ ਤੁਸੀਂ ਨਿਵਾਰਨ ਕਰੋ। ਪਰ ਜੇ ਜੁਰਮਾਨਾ ਫੁੱਲ ਬਟਾ ਫੁੱਲ ਲੈਣਾ ਹੋਵੇ, ਵਾਤਾਵਰਣ ਕੰਪਨਸੇਸ਼ਨ, ਉਹਦੇ ਵਿੱਚ ਕੀ ਹੁੰਦਾ ਹੈ ਹਜ਼ੂਰ ਕਿ ਜਿਹੜਾ ਉਕਤ ਫਾਰਮੂਲਾ ਮੈਂ ਤੁਹਾਨੂੰ ਸਮਝਾਇਆ, ਫਿਰ ਰਿਪੀਟ ਕਰ ਦਿੰਦਾ, ਬੇਸ ਪ੍ਰਾਈਸ ਯਾਨੀ ਪੰਜ ਰੁਪਏ ਤੇ ਉਹਦੇ ਉੱਤੇ ਰਾਇਲਟੀ ਉਹ ਆ ਗਈ ਜੀ, ਤੇ ਪਲੱਸ ਆ ਗਿਆ ਫਿਰ ਜਿਹੜਾ ਆਪਾਂ ਇੱਥੇ ਹੁਣੇ ਕਿਹਾ ਕਿ ਪੈਨਲਟੀ ਵਾਤਾਵਰਣ ਕੰਪਨਸੇਸ਼ਨ ਸੰਬੰਧੀ ਇਹ ਦੋ ਤਰ੍ਹਾਂ ਦੀ ਹੁੰਦੀ ਹੈ। ਤਾਂ ਇਹਦੇ ਵਿੱਚ ਕੀ ਹੁੰਦਾ ਹੈ ਕਿ ਜਿਵੇਂ ਹੁਣ ਆਪਾਂ ਦੇਖਿਆ ਕਿ ਪੰਜ ਰੁਪਏ ਬੇਸ ਪ੍ਰਾਈਸ, ਉਹਦੇ 'ਚ ਇੱਕ ਰੁਪਿਆ ਪੰਜੀ ਪੈਸੇ ਰਾਇਲਟੀ, ਤੇ ਫਿਰ ਟੋਟਲ ਜਿਹੜਾ ਬਣ ਜਾਏਗਾ ਉਹ ਇਕਾਹਠ ਰੁਪਏ ਪੱਚੀ ਪੈਸੇ ਦਾ ਰੇਤਾ ਬਣ ਜਾਏਗਾ। ਕਿਉਂ? ਕਿਉਂਕਿ ਇਹਦੇ ਵਿੱਚ ਜੁਰਮਾਨਾ ਜਿਹੜਾ ਹੈ ਨਾ ਪਚਵੰਜਾ ਪੁਆਇੰਟ ਕੁਝ ਪੈਸੇ ਬਣਦਾ ਹੈ, ਯਾਨੀ ਪਚਵੰਜਾ ਹੀ ਰੱਖੋ। ਪ੍ਰਤੀ ਫੀਟ ਦੀ ਗੱਲ ਕਰ ਰਹੇ ਹਾਂ। ਵਾਤਾਵਰਣ ਦਾ ਕੰਪਨਸੇਸ਼ਨ ਇੱਕ ਚੋਰ ਤੋਂ ਕਿੰਨਾ ਲਿਆ ਜਾਣਾ, ਐਫ ਆਈ ਆਰ ਵੀ ਕੱਟਣੀ ਉਹਦੇ ਤੇ, ਤੇ ਪਚਵੰਜਾ ਰੁਪਏ ਪ੍ਰਤੀ ਫੀਟ ਦੇ ਹਿਸਾਬ ਨਾਲ, ਤੇ ਸਵਾ ਰੁਪਏ ਵਿੱਚ ਰਾਇਲਟੀ ਹੋ ਗਈ, ਯਾਨੀ ਇਕਾਹਠ ਰੁਪਏ ਪੱਚੀ ਪੈਸੇ ਦਾ ਰੇਤਾ। ਇਹ ਕਿਸੇ ਨੇ ਖਰੀਦਣਾ ਹੀ ਨਹੀਂ, ਆਮ ਛੱਡੋ, ਖਾਸ ਬੰਦੇ ਦੀ ਪਹੁੰਚ ਤੋਂ ਦੂਰ ਹੋ ਜਾਏਗਾ। ਸਿੰਪਲ ਤਰੀਕਾ ਹੈ, ਸਾਦਾ ਤਰੀਕਾ ਹੈ ਕਿ ਭਾਈ ਇਹ ਪੈਸਾ ਰਾਇਲਟੀ ਦੇ ਨਾਮ ਤੇ ਸਵਾ ਕੁ ਰੁਪਈਆ ਵਸੂਲ ਕਰੋ ਤੇ ਫਿਰ ਅਗਲੇ ਦਾ ਕੰਮ ਧੰਦਾ ਚਲਾਓ, ਆਪਣਾ ਵੀ ਕੰਮ ਧੰਦਾ ਚਲਾਓ, ਐਦਾਂ ਹੀ ਚੱਲਦਾ। ਨਹੀਂ ਤਾਂ ਜਿਹੜਾ ਇਹ ਪੈਸਾ ਹੈ, ਇਹ ਪੈਸਾ ਵਸੂਲ ਪਤਾ ਕਿੰਨ ਕਰਨਾ? ਇਹ ਕਰਨਾ ਹੈ ਪੀਪੀਸੀਬੀ ਨੇ। ਪੀਪੀਸੀਬੀ ਦਾ ਕੀਤਾ ਵਸੂਲ ਪੈਸਾ ਟਰੈਜ਼ਰੀ 'ਚ ਜਾਏਗਾ, ਖਜ਼ਾਨੇ 'ਚ ਜਾਏਗਾ, ਇੱਕ ਨੰਬਰ 'ਚ ਜਾਏਗਾ, ਸਾਰਾ ਕੁਝ ਹੋਏਗਾ, ਸਾਰਾ ਪਾਰਦਰਸ਼ੀ ਢੰਗ ਨਾਲ ਵਰਤਿਆ ਜਾਊਗਾ। ਪਰ ਵੱਡਾ ਸਵਾਲ ਇਹ ਆ ਕਿ ਤੁਹਾਡੇ ਸਾਹਮਣੇ ਤੁਹਾਡੀ ਸਰਕਾਰ ਡਾਟਾ ਭੇਜ ਰਹੀ ਆ ਕਿ ਅਸੀਂ ਇੰਨੀ ਇਲੀਗਲ ਮਾਈਨਿੰਗ ਤੋਂ ਵਸੂਲੀ ਕੀਤੀ ਆ, ਕਿ ਪੀਪੀਸੀਬੀ ਨੇ ਆਪਣਾ ਰੋਲ ਅਦਾ ਕੀਤਾ? ਉਹਨਾਂ ਨੇ ਵਿੱਚ ਪੈ ਕੇ ਆਪਣਾ ਜਿਹੜਾ ਇਹ ਫਾਰਮੂਲਾ ਅਪਲਾਈ ਕਰਕੇ ਜੁਰਮਾਨਾ ਹਾਸਲ ਕੀਤਾ? ਵੱਡਾ ਸਵਾਲ ਇਹ ਵੀ ਆ। ਪਰ ਜੇ ਆਪਾਂ ਦੇਖੀਏ ਹੁਣ ਇਸ ਰਕਮ ਨੂੰ ਪਚਵੰਜਾ ਪੁਆਇੰਟ ਛਿਆਲੀ ਲਾ ਲਓ, ਸੰਤਾਲੀ, ਤਾਂ ਕਿੰਨਾ ਬਣ ਗਿਆ? ਪੰਜ ਸੌ ਸੱਠ, ਪੰਜ ਸੌ ਸੱਤਰ ਕਰੋੜ। ਜੇ ਆਪਾਂ ਦਸ ਗੁਣਾ ਦੇ ਹਿਸਾਬ ਨਾਲ ਲਾ ਕੇ ਚੱਲ ਰਹੇ ਹਾਂ ਕਿ ਪਚਵੰਜਾ ਰੁਪਈਏ ਉਹਦੇ ਉੱਤੇ ਵਾਤਾਵਰਨ ਕੰਪਨਸੇਸ਼ਨ ਵਾਲਾ ਜੁਰਮਾਨਾ ਪੈਣਾ, ਤਾਂ ਕਿੰਨਾ ਬਣ ਗਿਆ ਜੀ? ਪੰਜ ਸੌ ਸੱਠ ਕਰੋੜ। ਤੇ ਹੁਣ ਇਹ ਸਿਰਫ ਰੇਤਾ ਬਜਰੀ ਤੇ ਆ, ਨੋਟ ਕਰ ਲਿਓ, ਪੰਜ ਸੌ ਸੱਠ ਕਰੋੜ ਉਹ ਛੱਡ ਦਿੱਤਾ ਜੀ ਛੇ ਮਹੀਨਿਆਂ ਦਾ। ਹੁਣ ਅੱਗੇ ਆ ਜਾਓ, ਹੁਣ ਅੱਗੇ ਆ ਜਾਓ ਕਿ ਛੇ ਮਹੀਨਿਆਂ ਦੇ ਵਿੱਚੋਂ ਵੀ ਜੇ ਆਪਾਂ ਦੇਖੀਏ ਜਿਹੜੀ ਮਾਈਨਿੰਗ ਆ ਉਹ ਮਤਲਬ ਕਿ ਬੰਦ ਵੀ ਰਹਿੰਦੀ ਹੈ ਨਾ, ਖਾਸ ਤੌਰ ਤੇ ਜਦੋਂ ਮੌਨਸੂਨ ਆ ਜਾਂਦਾ ਉਦੋਂ ਬੰਦ ਰਹਿੰਦੀ ਹੈ, ਤਾਂ ਉਹ ਚੀਜ਼ ਵੀ ਘਟਾ ਲਈਏ ਆਪਾਂ ਤਾਂ ਉਹ ਵਕਫਾ ਵੀ ਜ਼ਰੂਰੀ ਹੈ। ਅੱਛਾ, ਹੁਣ ਦੇਖੋ ਤਿੰਨ ਮਹੀਨਿਆਂ ਦਾ ਆਪਾਂ ਲਗਭਗ ਬਣਾ ਲਿਆ, ਹੱਥੋਂ ਸੁੱਟਿਆ ਸਾਢੇ ਪੰਜ ਸੌ ਕਰੋੜ। ਜਿਵੇਂ ਆਪਾਂ ਇਹ ਡਾਟਾ ਚੱਕਿਆ, ਉਹਦੇ ਵਿੱਚੋਂ ਮਾਈਨਿੰਗ ਸਾਈਟਾਂ ਜਿਹੜੀਆਂ ਬੰਦ ਰਹਿੰਦੀਆਂ ਮੌਨਸੂਨ ਸੀਜ਼ਨ ਦੇ ਵਿੱਚ ਤਿੰਨ ਮਹੀਨਿਆਂ ਵਾਸਤੇ, ਉਹਨੂੰ ਵੀ ਘਟਾ ਦਿੱਤਾ, ਤਾਂ ਇਹ ਜਿਹੜਾ ਬਣ ਗਿਆ ਲਗਭਗ ਪੰਜ ਸੌ ਪੰਜਾਹ ਕਰੋੜ। ਯਾਨੀ ਉਤਲਾ ਛੱਡ ਦਿਓ, ਦਸ ਕਰੋੜ ਵੀਹ ਕਰੋੜ ਆਪਾਂ ਉਹਨੂੰ ਵੀ ਇੱਕ ਰਾਈਟ ਆਫ ਕਰ ਦਿੰਨੇ ਆ ਤੇ ਇੱਕ ਸਿੰਪਲ ਸਾਦਾ ਜਿਹਾ ਫਿਗਰ ਲੈ ਕੇ ਚੱਲਦੇ ਆ, ਸਾਢੇ ਪੰਜ ਸੌ ਕਰੋੜ ਬਣ ਗਿਆ ਜੀ। ਹੁਣ ਛੱਤੀ ਮਹੀਨੇ ਮੰਨ ਲਓ ਸਰਕਾਰ ਚੱਲੀ ਆ, ਠੀਕ ਹੈ ਜੀ, ਉਹਦੇ ਵਿੱਚੋਂ ਤਿੰਨ ਤਿੰਨ ਤਿੰਨ, ਯਾਨੀ ਨੌਂ ਮਹੀਨੇ ਘਟਾ ਦਿਓ ਜਿਹਦੇ 'ਚ ਮਾਈਨਿੰਗ ਨਹੀਂ ਹੋਈ, ਠੀਕ ਹੈ ਜੀ। ਫੇਰ ਕਿੰਨੇ ਮਹੀਨੇ ਬਚੇ? ਸਤਾਈ। ਸਤਾਈ ਦੀਆਂ ਆਪਾਂ ਤਿਮਾਹੀਆਂ ਲਾ ਲਈਏ, ਤਿਮਾਹੀਆਂ ਕਿੰਨੀਆਂ ਹੋ ਗਈਆਂ ਜੀ? ਨੌਂ। ਨੌਂ ਨੂੰ ਆਪਾਂ ਹੁਣ ਪੰਜ ਸੌ ਸੱਠ ਕਰੋੜ ਦੇ ਨਾਲ ਦੇ ਦਈਏ ਗੁਣਾ ਤੇ ਰਕਮ ਬਣ ਜਾਏਗੀ ਪੰਜਾਹ ਸੌ ਚਾਲੀ ਕਰੋੜ। ਮਤਲਬ ਇਹਨਾਂ ਦੇ ਡਾਟਾ ਮੁਤਾਬਕ ਆਪਾਂ ਕੋਈ ਕੋਈ ਫਿਗਰ, ਕੋਈ ਫੈਕਟ ਪਾਸਿਓਂ ਚੱਕਿਆ ਹੀ ਨਹੀਂ, ਜੋ ਇਹਨਾਂ ਦੇ ਪੇਪਰਾਂ ਤੇ ਆ ਉਸ ਨੂੰ ਹੀ ਕੈਲਕੂਲੇਟ ਕੀਤਾ ਹੈ ਔਰ ਸਰਕਾਰ ਦੇ ਕੁਝ ਮਹੀਨੇ ਘਟਾ ਕੇ ਸਰਕਾਰ ਨੂੰ ਬੈਨੀਫਿਟ ਦੇ ਕੇ ਕਿ ਭਾਈ ਇਸ ਹਿਸਾਬ ਨਾਲ ਲਾਈਏ ਤੇ ਪੰਜ ਹਜ਼ਾਰ ਕਰੋੜ ਸਰਕਾਰ ਕੋਲੋਂ ਇੱਥੋਂ ਹੀ ਨਿਕਲ ਆਉਣਾ ਸੀ ਹੁਣ ਫਲੱਡਾਂ ਤੇ ਲਾਉਣ ਵਾਸਤੇ, ਯਾਨੀ ਮਾਈਨਿੰਗ ਚੋਂ। ਤਾਂ ਤੁਸੀਂ ਅੰਦਾਜ਼ਾ ਲਾ ਲਓ ਕਿ ਝੋਲ ਕਿੱਥੇ ਆ, ਅਸਲ ਖੇਲ ਕਿੱਥੇ ਆ। ਇਲੀਗਲ ਮਾਈਨਿੰਗ ਵੀ ਹੋ ਰਹੀ ਹੈ, ਇਹਦੇ 'ਚ ਕੋਈ ਸ਼ੱਕ ਨਹੀਂ। ਇਲੀਗਲ ਮਾਈਨਿੰਗ ਨਹੀਂ ਹੈ ਬੇਸਿਕਲੀ, ਉਹ ਜ਼ਰੂਰਤ ਪੂਰੀ ਹੋ ਰਹੀ ਹੈ। ਆਪਾਂ ਨੂੰ ਰੇਤ ਮਿਲ ਰਹੀ ਹੈ, ਕੁਝ ਨੂੰ ਰੇਤ ਦੇ ਬਦਲੇ ਮਲਾਈ ਮਿਲ ਰਹੀ ਹੈ ਤੇ ਕੁਝ ਦਾ ਧੰਦਾ ਜਿਹੜਾ ਉਹ ਵੱਧ ਰਿਹਾ, ਫੁੱਲ ਰਿਹਾ। ਅਫਸਰ ਆਪਣੀ ਜਗ੍ਹਾ ਦੁਖੀ ਨੇ, ਆਮ ਬੰਦਾ ਆਪਣੀ ਜਗ੍ਹਾ ਦੁਖੀ ਹੈ, ਪਰ ਅਸਲ ਦੇ ਵਿੱਚ ਜੇ ਆਪਾਂ ਖੇਡ ਦੇਖੀਏ ਤਾਂ ਕਿੰਨੀ ਗੁੰਝਲਦਾਰ ਹੈ। ਮੈਂ ਸਾਦੇ ਢੰਗ 'ਚ ਤੁਹਾਨੂੰ ਸਮਝਾਇਆ ਕਿ ਇਸ ਡਾਟਾ ਨੂੰ ਚੱਕ ਕੇ ਤੁਸੀਂ ਦੇਖ ਲਓ ਜੋ ਇਹਨਾਂ ਨੇ ਇੱਕ ਰੁਪਈਆ ਪੰਜੀ ਪੈਸੇ ਪਾਇਆ, ਪਰ ਇਹਦੇ 'ਚ ਕਾਇਦੇ ਦੇ ਮੁਤਾਬਕ ਪਰਚਾ ਵੀ ਬਣਦਾ ਸੀਗਾ ਤੇ ਦਸ ਗੁਣਾ ਇਹਦੇ ਤੋਂ ਜਿਹੜਾ ਬੇਸ ਪ੍ਰਾਈਸ ਆ ਬਈ ਆਪਣਾ ਬਣਨਾ ਸੀਗਾ ਜੁਰਮਾਨਾ, ਜੁਰਮਾਨਾ ਲੱਗ ਕੇ ਇੰਨਾ ਅਮਾਉਂਟ ਬਣਨਾ ਸੀਗਾ ਤੇ ਜੇ ਆਪਾਂ ਇੰਨੀਆਂ ਤਿਮਾਹੀਆਂ ਦਾ ਲਾ ਕੇ ਚੱਲੀਏ ਤਾਂ ਪੰਜ ਹਜ਼ਾਰ ਕਰੋੜ ਨਿਕਲਣਾ ਸੀਗਾ। ਉਮੀਦ ਕਰਦਾ ਕਿ ਥੋੜ੍ਹੀ ਬਹੁਤੀ ਕੋਸ਼ਿਸ਼ ਤੁਹਾਨੂੰ ਚੰਗੀ ਲੱਗੀ ਹੋਏਗੀ। ਚੰਗੀ ਲੱਗੀ ਆ ਤੇ ਜ਼ਰੂਰ ਅੱਗੇ ਪਹੁੰਚਾ ਦਿਓ, ਮੰਦੀ ਲੱਗੀ ਆ ਤਾਂ ਮਾਫ ਕਰਨਾ, ਮੇਰਾ ਕੋਈ ਜ਼ੋਰ ਨਹੀਂ ਹੈ। ਅਗਲੀ ਵਾਰ ਫੇਰ ਮਿਲਦੇ ਹਾਂ, ਤਦ ਤੱਕ ਇਜਾਜ਼ਤ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।